एक बंगाल से एक महिला आई थी किसान आंदोलन में आंदोलन करने के लिए, उसके साथ रेप किया गया किसान आंदोलन में। क्या उस रेपिस्ट को भी सजा मिलनी चाहिए? ये भी मांग डालो उसमें। सिर्फ लखीमपुर खीरी क्यों भाई?
ਲਾਨਤੀ।
सिंघू बॉर्डर पे हुआ, अटारी बॉर्डर पे हुआ और छब्बीस जनवरी को भारत की अस्मिता पर लाल किले पर झंडा के जहां तिरंगा लगा।
ਸਿੱਖ ਕੌਮ ਰੇਪ ਕਰਨ ਵਾਲੀ ਕੌਮ ਹੈ। ਅੰਦੋਲਨ, ਕਿਸਾਨ ਅੰਦੋਲਨ, ਉਹਨਾਂ ਦੇ ਮੋਰਚਿਆਂ ਦੇ ਵਿੱਚ ਸਿੱਖ ਕੌਮ ਰੇਪ ਕਰਨ ਡਈ ਹੈ। ਯਾਰ, ਗੋਦੀ ਮੀਡੀਆ ਕੀ ਸਮਝਣ ਦਿਆ ਵੈ ਸਿੱਖ ਕੌਮ ਨੂੰ ਪੂਰੀ ਦੁਨੀਆ ਦੇ ਸਾਹਮਣੇ ਜ਼ਲੀਲ ਕਰਕੇ, ਦੁਨੀਆ ਨੂੰ ਇਹ ਦੱਸ ਕੇ ਕਿ ਸਿੱਖ ਕੌਮ ਜਿਹੜੀ ਹੈ ਬੜੀ ਗੰਦੀ ਹੈ, ਫਜ਼ਾ ਗੰਦ, ਇਹਨਾਂ ਨੇ ਹਰ ਪਾਸੇ ਗੰਦ ਪਾਇਆ, ਇਹਨਾਂ ਨੂੰ ਖਤਮ ਕਰੋ, ਦੋ ਪਰਸੈਂਟ ਲੋਕ ਹੈ। ਕੀ ਸਮਝਣ ਦੇ ਆ ਕਿ ਇਸ ਕੌਮ ਨੂੰ ਅਸੀਂ ਖਤਮ ਕਰਨਾ ਵੀ ਚਾਹਾਂ, ਅਸੀਂ ਅਸੀਂ ਕੀ ਇਸ ਇਸ ਕੌਮ ਨੂੰ ਖਤਮ ਕਰ ਦੇਵਾਂਗੇ? ਨਹੀਂ, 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 ਇਸ ਤਰ੍ਹਾਂ ਨਹੀਂ ਹੋ ਸਕਦਾ, ਕਿਉਂਕਿ ਉਸ ਮਾਲਕ ਦਾ ਸਿਸਟਮ ਹੈ, ਜਿਹੜਾ ਹੱਕ ਤੇ ਹੁੰਦਾ, ਜਿਹੜਾ ਸੱਚ ਤੇ ਹੁੰਦਾ, ਉਹਨੂੰ ਕੋਈ ਵੀ ਦੁਨੀਆ ਦੀ ਤਾਕਤ ਖਤਮ ਕਰਨਾ ਵੀ ਚਾਹਵੇ ਤੇ ਨਹੀਂ ਕਰ ਸਕਦੀ। ਤੇ ਜਿਹੜਾ ਸ਼ੈਤਾਨ, ਜਿਹੜਾ ਬੇਇਨਸਾਫੀ ਕਰਦਾ, ਉਹਨੂੰ ਕੋਈ ਉਹਦਾ ਉਹਨੂੰ ਉਹਦਾ ਤਖਤ ਬਚਾਉਣਾ ਵੀ ਚਾਹਵੇ ਤੇ ਕੋਈ ਦੁਨੀਆ ਦੀ ਤਾਕਤ ਬਚਾ ਨਹੀਂ ਸਕਦੀ। ਹਾਂਜੀ, ਇੱਕ ਮੈਸੇਜ ਗਿਆ ਪੂਰੀ ਦੁਨੀਆ ਦੇ ਵਿੱਚ, ਜਿਹਦਾ ਨਾ ਹੱਕ ਤੇ ਉੱਤੇ ਖਲੋਤੇ ਜਿਹੜੇ ਸਿੱਖਾਂ ਦਾ, ਉਹਨਾਂ ਦਾ ਵੀ ਤੇ ਇਹਨਾਂ ਗੋਦੀ ਮੀਡੀਆ ਦਾ ਵੀ। ਤੇ ਖੈਰ, ਪਹਿਲੇ ਆਪਾਂ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਦੇਸ਼ਾਂ ਵਿਦੇਸ਼ਾਂ ਦੇ ਸਾਰੇ ਸਰੋਤਿਓ, ਗੱਜ ਵੱਜ ਕੇ ਸਭ ਤੋਂ ਪਹਿਲਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਫਤਿਹ ਨਾਲ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਜ ਦੇ ਦੌਰ ਦੇ ਵਿੱਚ ਜਿੱਥੇ ਕਿ ਇਨਸਾਨੀਅਤ ਖੰਭ ਲਾ ਕੇ ਉੜ ਚੁੱਕੀ ਹੈ, ਬੰਦਾ ਬੰਦਾ ਨਹੀਂ ਰਿਹਾ, ਬੰਦੇ ਦੇ ਅੰਦਰ ਹੈਵਾਨੀਅਤ ਨੇ ਜਨਮ ਲੈ ਲਿਆ ਹੈ। ਇਨਸਾਨ ਇਨਸਾਨ ਨਹੀਂ ਰਿਹਾ, ਇਨਸਾਨ ਜਿੱਦਾਂ ਕਿ ਸ਼ੈਤਾਨ ਬਣ ਗਿਆ ਔਰ ਸ਼ੈਤਾਨ ਦਾ ਮਾਰਿਆ ਹੋਇਆ ਬੰਦਾ ਅੱਜ ਬਹੁਤ ਵੱਡੀ ਤਾਦਾਦ ਵਿੱਚ ਐਸੇ ਕੁਕਰਮ ਕਰ ਰਿਹਾ, ਜਿਨ੍ਹਾਂ ਕੁਕਰਮਾਂ ਨੂੰ ਦੇਖ ਕੇ ਸੁਣ ਕੇ ਸਾਡੀ ਰੂਹ ਕੰਬ ਜਾਂਦੀ ਹੈ। ਜਦੋਂ ਕਿਸੇ ਬੰਦੇ ਦੇ ਅੰਦਰ ਹੈਵਾਨੀਅਤ ਜਨਮ ਲੈ ਲੈਂਦੀ ਹੈ, ਉਹ ਹੈਵਾਨੀਅਤ ਬੰਦੇ ਨੂੰ ਕਿਸੇ ਜੋਗਾ ਵੀ ਨਹੀਂ ਛੱਡਦੀ ਹੈ। ਅੱਜ ਦਾ ਸਾਡਾ ਸਮਾਜ ਬਹੁਤ ਜ਼ਿਆਦਾ ਗਰਕ ਚੁੱਕਾ ਹੈ। ਕੁਝ ਸਾਡੇ ਮੀਡੀਏ ਮੀਡੀਆ ਨੇ ਐਸਾ ਸਾਡੇ ਦਿਮਾਗਾਂ ਉੱਤੇ ਅਸਰ ਕੀਤਾ ਹੈ ਕਿ ਮਾੜੀਆਂ ਚੀਜ਼ਾਂ ਦੇਖ ਦੇਖ ਕੇ ਦਿਮਾਗ ਉਸੇ ਹੀ ਪਾਸੇ ਨੂੰ ਬੰਦੇ ਦਾ ਲੱਗਾ ਰਹਿੰਦਾ ਹੈ। ਹੁਣੇ ਹੁਣੇ ਇੱਕ ਘਟਨਾ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਅੱਗ ਦੀ ਤਰ੍ਹਾਂ ਉਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਉਹ ਵੀਡੀਓ ਦੇ ਵਿੱਚ ਇੱਕ ਗੋਰਾ ਔਰਤ ਤੇ ਮਰਦ ਦੋਨੋਂ ਜਾਣੇ ਆਪਣੀ ਬੋਲੀ ਦੇ ਵਿੱਚ, ਸਪੈਨਿਸ਼ ਬੋਲੀ ਦੇ ਵਿੱਚ ਆਪਣਾ ਦੁੱਖ ਰੋ ਕੇ ਸੁਣਾ ਰਹੇ ਹੈ। ਅਸਲ ਦੇ ਵਿੱਚ ਗੱਲ ਕੀ ਹੋਈ ਹੈ ਕਿ ਇਹ ਜਿਹੜੇ ਦੋਨੋਂ ਜੋੜੇ ਹੈ, ਇਹ ਦੋਨੋਂ ਬ੍ਰਾਜ਼ੀਲ ਦੇ ਰਹਿਣ ਵਾਲੇ ਹੈ। ਇਹਨਾਂ ਨੇ ਹੁਣ ਤੱਕ ਸਤਾਹਠ ਦੇਸ਼ਾਂ ਦਾ ਤਕਰੀਬਨ ਤਕਰੀਬਨ ਦੌਰਾ ਕੀਤਾ ਹੈ। ਬਹੁਤ ਸਾਰੀਆਂ ਇਸਲਾਮਿਕ ਕੰਟਰੀਆਂ ਜਿਨ੍ਹਾਂ ਦੇ ਵਿੱਚ ਅਸੀਂ ਸੁਣਦੇ ਹਾਂ ਕਿ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੈ, ਉੱਥੇ ਇਨਸਾਨ ਨੂੰ ਮਾਰ ਦਿੱਤਾ ਜਾਂਦਾ ਹੈ ਜਾਂ ਕਿਸੇ ਵੀ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਐਸੀਆਂ ਅਫਵਾਹਾਂ ਉੱਡਦੀਆਂ ਜਿਨ੍ਹਾਂ ਕੰਟਰੀਆਂ ਵਿੱਚ ਸੁਣੀਆਂ ਜਾਂਦੀਆਂ ਨੇ, ਉਹਨਾਂ ਕੰਟਰੀਆਂ ਦੇ ਵਿੱਚ ਵੀ ਇਹ ਦੌਰਾ ਕਰਕੇ ਆਏ ਹੈ। ਘੁੰਮਦੇ ਘੁੰਮਦੇ ਵਿਚਾਰੇ ਆਖਰਕਾਰ ਆਪਣੇ ਮੋਟਰਸਾਈਕਲ ਦੇ ਉੱਤੇ ਭਾਰਤ ਦੇ ਵਿੱਚ ਆ ਗਏ। ਭਾਰਤ ਜਿੱਥੋਂ ਦੇ ਬਾਰੇ ਲੋਕ ਇਹ ਕਹਿੰਦੇ ਹੈ ਕਿ ਭਾਰਤ ਮਾਤਾ ਹੈ, ਭਾਵ ਇਹ ਧਰਤੀ ਨੂੰ ਇਹ ਮਾਤਾ ਕਹਿੰਦੇ ਹੈ, ਤੇ ਉਸੇ ਹੀ ਧਰਤੀ ਦੇ ਲੋਕ ਜਿਨ੍ਹਾਂ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਅਤਿਥੀ ਦੇਵੋ ਭਵਾ, ਪ੍ਰਚਾਰ ਕਰਦੇ ਨੇ ਲੋਕ ਕਿ ਜਿਹੜਾ ਸਾਡਾ ਅਤਿਥੀ ਹੈ, ਸਾਡਾ ਜਿਹੜਾ ਸਾਡੇ ਘਰ ਵਿੱਚ ਆਉਣ ਵਾਲਾ ਕੋਈ ਇਨਸਾਨ ਹੈ, ਉਹ ਸਾਡੇ ਲਈ ਦੇਵਤਾ ਦੇ ਸਰੂਪ ਹੈ। ਪਰ ਹੁਣ ਤੱਕ ਬਹੁਤ ਸਾਰੀਆਂ ਵਿਦੇਸ਼ੀ ਕੁੜੀਆਂ ਦੇ ਨਾਲ ਇਸ ਧਰਤੀ ਦੇ ਉੱਤੇ ਜ਼ਬਰ ਜਨਾਹ ਹੋਇਆ ਹੈ। ਬਹੁਤ ਸਾਰੇ ਐਸੇ ਕੇਸ ਆਏ ਨੇ ਜਿਨ੍ਹਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ। ਉਹ ਜਿਹੜੇ ਜਿਹੜਾ ਜੋੜਾ ਹੈ, ਜਦੋਂ ਸਤਾਹਠ ਦੇਸ਼ਾਂ ਦਾ ਦੌਰਾ ਕਰਨ ਤੋਂ ਬਾਅਦ ਭਾਰਤ ਦੇ ਵਿੱਚ ਆਉਂਦਾ ਹੈ ਤੇ ਕੁੜੀ ਦਾ ਨਾਮ ਫਰਨੈਡਾ ਹੈ, ਤੇ ਉਹ ਕੁੜੀ ਜਿਹੜੀ ਹੈ ਆਪਣੇ ਘਰ ਵਾਲੇ ਦੇ ਨਾਲ ਝਾਰਖੰਡ ਵਿੱਚ ਪਹੁੰਚਦੀ ਹੈ। ਝਾਰਖੰਡ ਦੇ ਦੁਮਕਾ ਇਲਾਕੇ ਦੇ ਵਿੱਚ ਜਦੋਂ ਪਹੁੰਚਦੀ ਹੈ ਤੇ ਰਾਤ ਨੂੰ ਆਪਣੇ ਟੈਂਟ ਵਿੱਚ ਲੰਮੇ ਪਏ ਹੁੰਦੇ ਨੇ, ਜਦੋਂ ਦਸ ਬਾਰਾਂ ਜਾਣੇ ਉਹਨਾਂ ਦੇ ਉੱਤੇ ਅਚਾਨਕ ਅਟੈਕ ਕਰਦੇ, ਹਮਲਾ ਕਰਦੇ ਹੈ ਤੇ ਰਲ ਕੇ ਉਸ ਔਰਤ ਨੂੰ ਕੁੱਟਮਾਰ ਕਰਕੇ ਤੇ ਉਹਦੇ ਨਾਲ ਬਲਾਤਕਾਰ ਕੀਤਾ ਜਾਂਦਾ, ਰੇਪ ਕੀਤਾ ਜਾਂਦਾ, ਧੱਕਾ ਕੀਤਾ ਜਾਂਦਾ ਉਸ ਔਰਤ ਦੇ ਨਾਲ। ਤੇ ਉਹਦਾ ਜਿਹੜਾ ਘਰ ਵਾਲਾ ਹੈ, ਉਹਦੇ ਧੌਣ ਦੇ ਉੱਤੇ ਚਾਕੂ ਰੱਖ ਕੇ ਉਹਨੂੰ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ। ਰੇਪ ਹੋਣ ਤੋਂ ਬਾਅਦ ਉਹ ਆਪਣੀ ਵੀਡੀਓ ਜਾਰੀ ਕਰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, Instagram ਉੱਤੇ ਉਸ ਵੀਡੀਓ ਨੂੰ ਪਾਇਆ ਜਾਂਦਾ। Instagram ਤੋਂ ਲੱਖਾਂ ਵਿਊ ਉਸ ਵੀਡੀਓ ਨੂੰ ਆਉਂਦੇ ਆ ਥੋੜ੍ਹੇ ਸਮੇਂ 'ਚ। ਬਾਅਦ ਵਿੱਚ ਕਿਹਾ ਜਾਂਦਾ ਹੈ ਕਿ ਉਸ ਵੀਡੀਓ ਨੂੰ Instagram ਤੋਂ ਹਟਾ ਦਿੱਤਾ ਜਾਂਦਾ ਹੈ। ਉਹ ਵਿਚਾਰੀ ਔਰਤ ਉਸੇ ਹੀ ਮਾੜੀ ਹਾਲਤ ਦੇ ਵਿੱਚ, ਜਿਹਦੀਆਂ ਕਿ ਤੁਸੀਂ ਵੀਡੀਓ ਵੀ ਦੇਖ ਚੁੱਕੇ ਹੋਵੋਗੇ, ਫੋਟੋਆਂ ਵੀ ਦੇਖ ਚੁੱਕੇ ਹੋਵੋਗੇ ਹੁਣ ਤੱਕ, ਤੇ ਮੈਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਉਸ ਔਰਤ ਨੂੰ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ ਮਾਰਿਆ ਜਾਂਦਾ, ਉਹਦੇ ਤੇ ਜ਼ੁਲਮ ਕੀਤਾ ਜਾਂਦਾ ਹੈ। ਉਹ ਵਿਚਾਰੀ ਔਰਤ ਆਪ ਖੁਦ ਹੀ ਆਪਣਾ ਮੋਟਰਸਾਈਕਲ ਚਲਾ ਕੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਹਸਪਤਾਲ ਵਿੱਚ ਪਹੁੰਚਦੀ ਹੈ। ਇਹ ਸਾਡੇ ਲੋਕਾਂ ਦੀ ਹਾਲਤ ਹੈ। ਉਹ ਤੋਂ ਬਾਅਦ ਉਹ ਆਪਣਾ ਬਿਆਨ ਜਾਰੀ ਕਰ ਰਹੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਥੂ ਥੂ ਹੋ ਰਹੀ ਹੈ, ਥੂ ਥੂ।
ਔਰਤ ਉਹ ਭਾਰਤ, ਉਹ ਭਾਰਤ ਜਿਹੜਾ ਭਾਰਤ ਇਹ ਕਹਿੰਦਾ ਸਾਡੀ ਸੰਸਕ੍ਰਿਤੀ ਬੜੀ ਉੱਚੀ ਸੁੱਚੀ, ਆਹ ਸੰਸਕ੍ਰਿਤੀ ਹੈ ਸਾਡੀ। ਜਦੋਂ ਤੋਂ ਬਾਹਰੋਂ ਕੋਈ ਔਰਤ ਜਾਂ ਬਾਹਰੋਂ ਕੋਈ ਹੋਰ ਸਾਡੇ ਦੇਸ਼ ਵਿੱਚ ਘੁੰਮਣ ਲਈ ਆਉਂਦਾ ਹੈ ਤੇ ਉਹਦੇ ਨਾਲ ਆਹ ਦੁਰਵਿਵਹਾਰ ਕੀਤਾ ਜਾਂਦਾ, ਇਸ ਲਈ ਕਹਿਣਾ ਪੈਂਦਾ ਇਸ ਦੇਸ਼ ਸਾਡਾ ਨਹੀਂ। ਜਦੋਂ ਇਸੇ ਹੀ ਦੇਸ਼ ਦੇ ਲੋਕਾਂ ਨੇ ਮੁਹੰਮਦ ਸਰ ਇਕਬਾਲ, ਸਰ ਮੁਹੰਮਦ ਇਕਬਾਲ, ਜਿਨ੍ਹਾਂ ਦਾ ਇਹ ਤਰਾਨਾ ਗਾਉਂਦੇ ਹੈ, ਜਿਹਦੇ ਵਿੱਚ ਇਹ ਸ਼ਬਦ ਲਿਖੇ ਹੋਏ ਹੈ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਗਾਉਂਦੇ ਨਾ। ਲੇਕਿਨ ਜਦੋਂ ਆਜ਼ਾਦੀ ਤੋਂ ਬਾਅਦ ਉਸ ਬੰਦੇ ਦੇ ਨਾਲ ਕੁੱਤੇ ਖਾਣੀ ਹੋਈ, ਉਸ ਬੰਦੇ ਨਾਲ ਜੋ ਕੁਝ ਹੋਇਆ, ਉਹਨੇ ਹਾਲਾਤ ਦੇਖੇ ਤਾਂ ਉਹਨੇ ਕਿਹਾ ਸੀ, ਅਬ ਤੋਂ ਸ਼ਰਮ ਸੀ ਆਤੀ ਹੈ ਇਸ ਦੇਸ਼ ਕੋ ਆਪਣਾ ਵਤਨ ਕਹਤੇ ਹੁਏ। ਸ਼ਬਦ ਇੱਧਰ ਉੱਧਰ ਹੋ ਸਕਦੇ ਨੇ, ਪਰ ਉਹਦਾ ਕਹਿਣ ਦਾ ਮਤਲਬ ਸੀ ਕਿ ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਸ ਦੇਸ਼ ਨੂੰ ਆਪਣਾ ਦੇਸ਼ ਕਿਵੇਂ ਕਹਿ ਲਵਾਂ। ਇਹ ਹਾਲਾਤ ਹੈ ਜਿੱਥੇ ਆਏ ਦਿਨ ਕੁੜੀਆਂ ਦੇ ਨਾਲ ਬਲਾਤਕਾਰ ਹੁੰਦੇ ਹੈ। ਇੱਕ ਛੋਟੀ ਜਿਹੀ ਬੱਚੀ ਨੂੰ ਮੰਦਰ ਵਿੱਚ ਰੱਖਿਆ ਗਿਆ ਸੀ, ਆਪਾਂ ਸਾਰਿਆਂ ਨੇ ਵੇਖਿਆ ਨਾ, ਪੂਰੇ ਵਰਲਡ ਦੇ ਵਿੱਚ ਥੂ ਥੂ ਹੋਈ ਸੀ।
ਓਏ ਹੋਏ ਹੋਏ ਹੋਏ, ਬਿਲਕੁਲ ਸਹੀ ਗੱਲ ਹੈ।
ਛੋਟੀ ਜਿਹੀ ਬੱਚੀ ਨੂੰ ਮੰਦਰ ਵਿੱਚ ਕਈ ਦਿਨ ਰੱਖਿਆ ਗਿਆ, ਬਲਾਤਕਾਰ ਕੀਤੇ ਗਏ ਉਸ ਬੱਚੀ ਦੇ ਨਾਲ, ਉਹਨੂੰ ਬਾਅਦ ਚ ਖਤਮ ਕਰ ਦਿੱਤਾ ਗਿਆ। ਇਹ ਸਾਡੇ ਹਾਲਾਤ ਹੈ। ਹੁਣ ਇਸ ਘਟਨਾ ਨੇ ਪੂਰੇ ਵਰਲਡ ਦੇ ਵਿੱਚ ਹਿੰਦੁਸਤਾਨੀਆਂ ਦਾ ਕੀ ਨਸ਼ਰ ਕਰਨਾ ਹੈ? ਕੀ ਕਹਿਣਗੇ ਅਸੀਂ ਇੰਡੀਅਨ ਆ? ਕੀ ਕਹਿਣਗੇ ਅਸੀਂ ਭਾਰਤ ਤੋਂ ਆ? ਇਹ ਹਾਲਾਤ ਹੈ, ਇਹ ਹਾਲਾਤ। ਗੌਰਮੈਂਟ ਨੂੰ ਕੀ ਚਾਹੀਦਾ? ਗੌਰਮੈਂਟ ਨੂੰ ਚਾਹੀਦਾ ਉਹਨਾਂ ਬੰਦਿਆਂ ਨੂੰ ਫੜੇ ਤੇ ਸ਼ਰੇਆਮ ਚੁਰਾਹੇ ਵਿੱਚ ਖੜੇ ਕਰਕੇ ਗੋਲੀ ਨਾਲ ਭੁੰਨੇ ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦੇਵੇ। ਪਰ ਐਸਾ ਨਹੀਂ ਹੁੰਦਾ ਹੈ, ਕਿਉਂਕਿ ਇਹੋ ਜਿਹੀਆਂ ਗੱਲਾਂ ਦੇ ਨਾਲ ਤਾਂ ਆਪਾਂ ਕਹਿੰਦੇ ਆ ਜੀ ਹਮ ਹਿੰਦੁਸਤਾਨੀ ਹੈ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ। ਇੱਥੇ ਆਪਾਂ ਵਿਦੇਸ਼ਾਂ ਦੇ ਵਿੱਚ ਬਾਹਰ ਘੁੰਮਦੇ ਹਾਂ, ਕਿਸੇ ਦੀ ਮਜਾਲ ਨਹੀਂ ਹੁੰਦੀ ਕੋਈ ਅੱਖ ਵੀ ਪੁੱਟ ਕੇ ਵੇਖ ਲਵੇ। ਹੈਰਾਨੀ ਦੀ ਗੱਲ ਹੈ ਕਿ ਤੁਹਾਡੇ ਦੇਸ਼ ਦੇ ਵਿੱਚ ਕੀ ਲੋਕ ਆਉਣਗੇ ਘੁੰਮਣ ਵਾਸਤੇ, ਕੀ ਲੋਕ ਮੂੰਹ ਕਰਨਗੇ? ਮੈਂ ਤਾਂ ਕਹਾਂਗਾ ਬੇਵਕੂਫ ਹੋਣੀ ਆ ਕੁੜੀ ਜਿਹਨੇ ਪਹਿਲਾਂ ਇਹ ਇਸ ਕੰਟਰੀ ਦਾ ਇਤਿਹਾਸ ਨਹੀਂ ਪੜ੍ਹਿਆ ਹੋਣਾ ਕਿ ਬੀਬਾ ਇੱਥੇ ਬੜੇ ਮਾੜੇ ਹਾਲਾਤ ਹੈ, ਤੈਨੂੰ ਆਉਣਾ ਨਹੀਂ ਸੀ ਚਾਹੀਦਾ। ਪਰ ਉਸ ਵਿਚਾਰੀ ਦੇ ਨਾਲ ਸੱਤ ਅੱਠ ਜਾਂ ਦਸ ਜਾਣਿਆਂ ਨੇ ਗੈਂਗ ਰੇਪ ਕੀਤਾ, ਫਿਰ ਮਾਰਿਆ ਕੁੱਟਿਆ, ਉਹਦੀ ਬੁਰੀ ਹਾਲਤ ਕਰ ਦਿੱਤੀ। ਕੀ ਮੂੰਹ ਦਿਖਾਉਣਗੇ ਇਹ ਵਰਲਡ ਨੂੰ, ਕੀ ਮੂੰਹ ਦਿਖਾਉਣਗੇ? ਇਹ ਹਾਲਾਤ ਹੈ ਇਸ ਕੰਟਰੀ ਦੇ। ਪਰ ਨਹੀਂ, ਆਪਾਂ ਫੇਰ ਵੀ ਤਾਂ ਆਪਾਂ ਫੇਰ ਵੀ ਕਹਿਣਾ ਅਸੀਂ ਸਾਰੇ ਸਾਰੀ ਦੁਨੀਆ ਤੋਂ ਚੰਗੇ ਹਾਂ। ਕਿਹੜੇ ਪਾਸਿਓਂ ਤੁਸੀਂ ਚੰਗੇ ਹੋ? ਤੁਸੀਂ ਦੋ ਦੋ ਸਾਲ ਦੀਆਂ ਬੱਚੀਆਂ ਨਹੀਂ ਛੱਡਦੇ, ਤੁਹਾਡੇ ਵਿਹੜੇ ਵਿੱਚ ਕੋਈ ਗਵਾਂਢੀ ਆ ਜਾਂਦਾ ਉਹਨੂੰ ਨਹੀਂ ਤੁਸੀਂ ਛੱਡਦੇ। ਅਸੀਂ ਤਾਂ ਦੂਰ ਨਾ ਜਾਈਏ, ਸਾਡੀ ਕੌਮ ਦੇ ਨਾਲ ਕੀ ਕੀਤਾ ਗਿਆ? ਉੱਨੀ ਸੌ ਚੁਰਾਸੀ ਦੇ ਵਿੱਚ ਸਾਡੀ ਕੌਮ ਨਾਲ ਕੀ ਕੀਤਾ ਗਿਆ? ਦਿੱਲੀ ਵਿੱਚ ਕੁੜੀਆਂ ਦੇ ਨਾਲ ਕੀ ਕੀਤਾ ਗਿਆ? ਅੰਮ੍ਰਿਤਸਰ ਦਰਬਾਰ ਸਾਹਿਬ ਨੂੰ ਢਾਇਆ ਗਿਆ, ਉੱਥੋਂ ਦੇ ਲੋਕਾਂ ਦੇ ਨਾਲ ਕੀ ਕੀਤਾ ਗਿਆ?
ਹੁਣ ਦੇਖਾਂਗੇ ਕੀ ਕਰਦੇ ਐ ਲੋਕ। ਉਹ ਵਿਚਾਰੀ ਰੋ ਰੋ ਕੇ ਆਪਣਾ ਦੁੱਖ ਬਿਆਨ ਕਰ ਰਹੀ ਹੈ। ਹੁਣ ਦੇਖਦੇ ਆ ਕੀ ਕਰਦੇ ਆ ਲੋਕ। ਉਹਦੀ ਵੀਡੀਓ ਨੂੰ ਜੇਕਰ ਤੁਸੀਂ ਸੁਣਨਾ ਹੋਵੇ ਤੇ ਸੁਣ ਕੇ ਤੁਸੀਂ ਸਮਝਣਾ ਹੋਵੇ ਤੇ ਤੁਹਾਨੂੰ ਟਰਾਂਸਲੇਟ ਦੀ ਲੋੜ ਪਵੇਗੀ। ਗੂਗਲ ਤੇ ਪਾ ਕੇ ਵੀ ਤੁਸੀਂ ਚੰਗੀ ਤਰ੍ਹਾਂ ਉਹਦੀ ਗੱਲਾਂ ਨੂੰ ਸੁਣ ਸਕਦੇ ਹੋ ਕਿ ਕਿਵੇਂ ਉਹਨਾਂ ਵਿਚਾਰਿਆਂ ਨੇ ਆਪਣਾ ਦੁੱਖ ਰੋਇਆ। ਸੋ ਜੋ ਹਾਲਾਤ ਅੱਜ ਦੇ ਸਮੇਂ ਵਿੱਚ ਬਣੇ ਹੈ, ਸਾਨੂੰ ਬਹੁਤ ਜ਼ਰੂਰੀ ਹੈ ਆਪਣੇ ਬੱਚਿਆਂ ਨੂੰ ਸਾਂਭਣਾ। ਬਹੁਤ ਮਾੜੇ ਹਾਲਾਤ ਹੈ। ਇਹ ਕੁਝ ਪੂਰੇ ਸਮਾਜ ਦੇ ਵਿੱਚ ਇਹ ਗੰਦਗੀ ਜਿਹੜੀ ਹੈ ਫੈਲ ਰਹੀ ਹੈ, ਇਹ ਤੋਂ ਬਚਣਾ ਬਹੁਤ ਜ਼ਰੂਰੀ। ਸਤਿਗੁਰੂ ਨੇ ਪਾਵਨ ਬਾਣੀ ਦੇ ਵਿੱਚ ਬੜੀ ਵਾਰ ਆਖਿਆ ਹੈ ਕਿ ਜਦੋਂ ਬੰਦੇ ਦੇ ਸਿਰ ਦੇ ਉੱਤੇ ਕਾਮ ਸਵਾਰ ਹੋ ਜਾਂਦਾ, ਬੰਦਾ ਅੰਨ੍ਹਾ ਹੋ ਜਾਂਦਾ, ਤੇ ਅੰਨ੍ਹਾ ਹੋਇਆ ਜਿਹੜਾ ਬੰਦਾ ਨਾ, ਉਹਨੂੰ ਇਹੋ ਜਿਹੇ ਕੁਕਰਮ ਕਰਨ ਲੱਗਿਆਂ ਸ਼ਰਮ ਬਿਲਕੁਲ ਵੀ ਨਹੀਂ ਆਉਂਦੀ। ਪਰ ਫਿਰ ਵੀ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹੈ। ਸ਼ੁਕਰ ਹੈ ਰੱਬ ਦਾ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਸਿੱਖ ਕੌਮ ਦੇ ਵਿੱਚ ਜਨਮ ਦਿੱਤਾ, ਦਇਆ ਕੀਤੀ ਦਾਤੇ ਨੇ, ਬਚਾ ਕੇ ਰੱਖਿਆ ਇਹੋ ਜਿਹਿਆਂ ਕੁਕਰਮਾਂ ਤੋਂ। ਤੇ ਦਾਤਾ ਕਿਰਪਾ ਕਰੇ, ਬਚਾ ਕੇ ਹੀ ਰੱਖੇ, ਦਇਆ ਕਰੇ, ਬਚਾ ਕੇ ਰੱਖੇ। ਸੋ ਆਵਾਜ਼ ਬੁਲੰਦ ਕਰੋ, ਅੱਗ ਦੀ ਤਰ੍ਹਾਂ ਇਸ ਵੀਡੀਓ ਨੂੰ ਫੈਲਾ ਦਿਓ ਇੰਟਰਨੈਟ ਉੱਤੇ ਕਿ ਗੌਰਮੈਂਟ ਮਜਬੂਰ ਹੋ ਜਾਵੇ ਤੇ ਪੂਰੇ ਵਰਲਡ ਦੇ ਵਿੱਚ ਲੋਕਾਂ ਨੂੰ ਇਹਨਾਂ ਦੀ ਸੱਚਾਈ ਦਾ ਪਤਾ ਲੱਗੇ ਤੇ ਲੋਕ ਉੱਥੇ ਵੜਨ ਲੱਗਿਆਂ ਵੀ ਇਹ ਮਹਿਸੂਸ ਕਰਨ, ਸੋਚਣ ਵੀ ਆਪਾਂ ਜਾਣਾ ਤੇ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਣਾ ਉੱਥੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤੇ ਅਗਾਂਹ ਜਰੂਰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਨੇ ਗੰਦ ਪਾਇਆ। ਸਿੱਖ ਕੌਮ ਜਿਹੜੀ ਹੈ ਨਾ, ਦੋ ਪਰਸੈਂਟ ਲੋਕ ਖਾਲਿਸਤਾਨੀ ਹੈ, ਆਤੰਕਵਾਦੀ ਹੈ, ਜਾਹਲ ਹੈ, ਬੱਚਿਆਂ ਨੂੰ ਨਹੀਂ ਜਿਹੜਾ ਪੜ੍ਹਾਉਂਦੇ, ਪੈਰਾਂ ਤੇ ਨਹੀਂ ਖਲੋਂਦੇ, ਇਹ ਗਾਂਹ ਨਹੀਂ ਗੇ ਵੱਧਦੇ। ਇਹਨਾਂ ਨੇ ਫਜ਼ਾ ਨੂੰ ਵੀ ਗੰਦਾ ਕੀਤਾ ਵੈ। ਇਹ ਗੋਦੀ ਮੀਡੀਆ ਆ ਗੱਲਾਂ ਪੂਰੀ ਦੁਨੀਆ ਨੂੰ ਦੱਸਦਾ ਵੈ। ਸ਼ੈਤਾਨ ਪੂਰੀ ਦੁਨੀਆ ਨੂੰ ਕੀ ਦੱਸਦਾ ਵੈ ਕਿ ਸਿੱਖ ਕੌਮ ਜਿਹੜੀ ਹੈ ਜਾਹਲ ਹੈ, ਸਿੱਖ ਕੌਮ। ਅੱਛਾ ਹਾਂ, ਇੱਕ ਹੋਰ ਗੱਲ, ਸਿੱਖ ਕੌਮ ਬੀਬੀਆਂ ਦੀਆਂ ਇੱਜ਼ਤਾਂ ਵੀ ਲੁੱਟਦੀ ਹੈ ਯਾਰ। ਇਹ ਵੀ ਚੀਜ਼ ਪੂਰੀ ਦੁਨੀਆ ਨੂੰ ਦਿਖਾਉਂਦੇ ਆ। ਨਹੀਂ ਯਕੀਨ, ਉਹ ਵੀ ਦੇਖ ਲਓ ਜ਼ਰਾ, ਛੋਟਾ ਜਿਹਾ ਤੁਸੀਂ ਜਿਹੜਾ ਮੇਰਾ ਕਲਿੱਪ ਦੇਖੋ, ਫੇਰ ਤੁਸੀਂ ਦੇਖੋ ਉਸ ਮਾਲਕ ਦਾ ਸਿਸਟਮ ਦੇਖੋ। ਉਸ ਮਾਲਕ ਦਾ ਹੁਕਮ ਹੈ ਇਨਸਾਫ ਕਰਨ ਵਾਲੀ ਕੌਮ, ਇੱਜ਼ਤਾਂ ਬਚਾਉਣ ਵਾਲੀ ਕੌਮ, ਜਿਹੜੀ ਹੱਕ ਸੱਚ ਤੇ ਹੋਵੇ, ਜਿਹੜਾ ਬੰਦਾ ਇਨਸਾਫ ਕਰੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਨਸਾਫ ਕਰਦੇ ਰਹੇ ਹੈ। ਜਿਹੜਾ ਇਨਸਾਫ ਕਰਦਾ ਨਾ, ਪੂਰੀ ਦੁਨੀਆ ਦੀ ਤਾਕਤ ਉਸ ਉਹਨੂੰ ਉਹਨਾਂ ਨੂੰ ਖਤਮ ਵੀ ਕਰਨਾ ਚਾਹਵੇ ਤੇ ਨਹੀਂ ਕਰ ਸਕਦੀ। ਜਿਹੜੀ ਕੌਮ ਬੇਇਨਸਾਫੀ ਕਰਦੀ ਹੈ, ਜਿਹੜੀ ਕੌਮ ਜਿਹੜਾ ਹੁੰਦਾ ਨਾ ਇੱਜ਼ਤਾਂ ਲੁੱਟਦੀ ਹੈ, ਪਰੋਲਾਂ ਦਿੰਦੀ ਹੈ ਬਲਤਕਾਰੀਆਂ ਨੂੰ, ਮੰਦਰ ਦੇ ਵਿੱਚ ਜਿਹੜੇ ਬਲਤਕਾਰ ਹੁੰਦੇ ਆ ਉਹਨਾਂ ਨੂੰ ਛੱਡਦੀ ਹੈ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਵੀ ਪਰੋਲਾਂ ਦਿੰਦੀ ਹੈ। ਜਿਹੜੇ ਹੱਕ ਸੱਚ ਤੇ ਹੋਣ ਉਹਨਾਂ ਨੂੰ ਬਾਹਰ ਨਹੀਂ, ਉਹਨਾਂ ਨੂੰ ਵਾਪਸ, ਓਏ ਹੋਏ, ਉਹਨਾਂ ਨੂੰ ਰਿਹਾ ਨਹੀਂ ਕਰਦੀ।
ਉਹ ਉਹ ਆਪਣੇ ਆਪ ਨੂੰ ਬਚਾਉਣਾ ਵੀ ਚਾਹਵੇ ਤੇ ਨਹੀਂ ਬਚਾ ਸਕਦੀ, ਕਿਉਂਕਿ ਉਸ ਮਾਲਕ ਦਾ ਹੁਕਮ ਹੈ। ਹਾਂਜੀ, ਆ ਜ਼ਰਾ ਇੱਕ ਛੋਟੀ ਜਿਹੀ ਵੀਡੀਓ ਸੁਣੋ, ਫੇਰ ਤੁਸੀਂ ਉਸ ਮਾਲਕ ਦਾ ਸਿਸਟਮ ਦੇਖੋ, ਉਸ ਮਾਲਕ ਦਾ ਸਿਸਟਮ ਕੀ ਹੈ। ਇਹ ਕੀ ਸਮਝਣ ਦੇ ਹੈ ਕਿ ਅਸੀਂ ਸਿੱਖਾਂ ਨੂੰ ਅਸੀਂ ਬਦਨਾਮ ਕਰ ਦੇਵਾਂਗੇ। ਅਸੀਂ ਜਨਾਬ ਜਿਹੜਾ ਹੁੰਦਾ ਨਾ ਸਿੱਖ ਕੌਮ, ਓਏ ਸਿੱਖ ਕੌਮ ਕੌਣ ਹੈ ਇਹਨਾਂ ਨੂੰ ਪਤਾ ਹੀ ਨਹੀਂ, ਮੁਸਲਮਾਨ ਕੌਣ ਹੈ ਇਹਨਾਂ ਨੂੰ ਪਤਾ ਹੀ ਨਹੀਂ ਗਾ। ਇਹ ਕਿ ਜਿਹੜਾ ਹੁੰਦਾ ਨਾ ਇਹ ਮੁਸਲਮਾਨਾਂ ਨੂੰ ਦਹਿਸ਼ਤਗਰਦ, ਆਤੰਕਵਾਦੀ, ਬਲਤਕਾਰੀ, ਇਹ ਕਹਿੰਦੇ ਮੁਸਲਮਾਨਾਂ ਨੂੰ ਕਿ ਮੁਸਲਮਾਨਾਂ ਨੇ ਬਲਾਤਕਾਰ ਕੀਤਾ। ਹਾਂਜੀ, ਹੁਣ ਹਕੀਕਤ ਦੇਖੋ ਸਿੱਖੋ ਆਪਣੀ ਅੱਖਾਂ ਦੇ ਨਾਲ। ਆ ਪਹਿਲੇ ਜ਼ਰਾ ਇੱਕ ਵੀਡੀਓ ਦੇਖੋ ਜ਼ਰਾ।
एक बंगाल से एक महिला आई थी किसान आंदोलन में आंदोलन करने के लिए, उसके साथ रेप किया गया किसान आंदोलन में। क्या उस रेपिस्ट को भी सजा मिलनी चाहिए? ये भी मांग डालो उसमें। सिर्फ लखीमपुर खीरी क्यों भाई, सिंघू बॉर्डर पे हुआ, अटारी बॉर्डर पे हुआ, और छब्बीस जनवरी को भारत की अस्मिता पर लाल किले पर झंडा के जहां तिरंगा लगा।
ਲਾਨਤੀ। ਦੱਸੋ, ਜਿਸ ਕੌਮ ਨੇ ਇਹਨਾਂ ਦੀਆਂ ਇੱਜ਼ਤਾਂ ਬਚਾਈਆਂ ਸੀ, ਜਿਸ ਕੌਮ ਨੇ ਇਹਨਾਂ ਨੂੰ ਸਾਹ ਦਿੱਤਾ ਸੀਗਾ, ਜਿਸ ਕੌਮ ਨੇ ਆਪਣਾ ਸੀਸ ਲਵਾ ਲਿਆ ਸੀਗਾ ਆਪਣੇ ਵਾਸਤੇ ਨਹੀਂ, ਇਹਨਾਂ ਦੇ ਜਨੇਊ ਵਾਸਤੇ, ਇਹਨਾਂ ਦੀ ਇਹਨਾਂ ਦੀ ਇਹਨਾਂ ਦਾ ਇਹਨਾਂ ਦਾ ਜਿਹੜਾ ਹੁੰਦਾ ਨਾ, ਇਹਨਾਂ ਦੀ ਜ਼ਿੰਦਗੀ ਬਚ ਜਾਵੇ, ਇਹਨਾਂ ਦਾ ਮਕਾਨ ਬਚ ਜਾਵੇ, ਇਹਨਾਂ ਦਾ ਘਰ-ਬਾਰ ਬਚ ਜਾਵੇ, ਜੋ ਕੀਤਾ ਆਪਣੇ ਵਾਸਤੇ ਨਹੀਂ, ਇਹਨਾਂ ਵਾਸਤੇ ਕੀਤਾ। ਉਹੀ ਕੌਮ ਉਹੀ ਪੂਰੀ ਦੁਨੀਆ ਨੂੰ ਕੀ ਦੱਸਣ ਦੇ ਆ, ਇਹ ਬੜੇ ਬਲ ਇਹ ਜਿਹਨਾਂ ਸਿੱਖ ਬੜੇ ਆਤੰਕਵਾਦੀ ਹੈ, ਇਹ ਬੜੇ ਬਲਾਤਕਾਰੀ ਹੈ, ਇਹ ਰੇਪ ਕਰਦੇ ਹੈ। ਓਏ ਹੋਏ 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 ਹੋਏ। ਹੁਣ ਜੋ ਆਪਾਂ ਖਬਰ ਸੁਣੀ ਹੈ, ਇਸ ਤੋਂ ਪਹਿਲੇ ਉਹ ਜਿਹੜੀ ਬੀਬੀ ਸੀ ਨਾ ਬ੍ਰਾਜ਼ੀਲ ਦੀ, ਉਹ ਪਾਕਿਸਤਾਨ ਚ ਹੋ ਕੇ ਤੇ ਇੰਡੀਆ ਚ ਗਈ ਹੈ। ਇੱਥੇ ਪਾਕਿਸਤਾਨ ਚ ਵੀ ਆਈ ਸੀ, ਇਸਲਾਮੀ ਮਮਾਲਕਾਂ ਦੇ ਵਿੱਚ ਗਈ ਸੀ। ਇਸਲਾਮ ਕੀ ਕਹਿੰਦਾ ਵਾ ਬੀਬੀ ਦੇ ਬਾਰੇ? ਇਸਲਾਮ ਕਹਿੰਦਾ ਵੈ ਕਿ ਬੇਟੀ ਜਦੋਂ ਪੈਦਾ ਹੁੰਦੀ ਨਾ, ਉਹਨੂੰ ਕਿਹਾ ਗਿਆ ਰਹਿਮਤ ਹੈ। ਹਾਂਜੀ, ਹੁਣ ਪਤਾ ਚੱਲਿਆ ਕਿ ਰਹਿਮਤ ਕਿਉਂ ਕਿਹਾ। ਓਏ ਹੋਏ ਹੋਏ ਹੋਏ, ਗੱਲ ਬੜੇ ਧਿਆਨ ਦੇ ਨਾਲ ਸੁਣਿਓ ਸਿੱਖੋ, ਇੱਕ ਗੱਲ ਨਿਕਲ ਕੇ ਸਾਹਮਣੇ ਆਈ ਹੈ। ਇਹ ਉਹ ਮੌਕਾ ਸੀਗਾ, ਇਹ ਉਹ ਚੀਜ਼ ਸੀਗੀ ਜਦੋਂ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੋ ਕੋ ਮੰਦਾ ਆਖੀਐ ਖਬਰਦਾਰ। ਆ ਸ਼ਬਦ ਬੜੇ ਸਖਤ ਹੈ, ਕਿਉਂਕਿ ਸ਼ਬਦ ਦੱਸਦੇ ਐ ਖਬਰਦਾਰ ਇਹਨੂੰ ਮੰਦਾ ਨਾ ਕਵੀਂ, ਤੈਨੂੰ ਮੈਂ ਦੱਸਤਾ ਹੀ ਪਰਾਂ ਹੋ ਜਾ। ਜਿੱਦਾਂ ਆਪਾਂ ਖਲੋਏ ਨਹੀਂ ਜਾਂਦੇ ਇਦਾਂ ਹੋ ਗਏ, ਅੱਗੇ ਆ ਖਲੋਏ ਨੇ, ਇਹਨੂੰ ਹੱਥ ਨਾ ਲਾਈਂ, ਜੇ ਇਹਨੂੰ ਹੱਥ ਲਾਇਆ ਤੇਰੇ ਮੈਂ ਹੱਥ ਵੱਢ ਦੇਣੇ, ਫੇਰ ਵੇਖੀ ਤੈਨੂੰ ਮੈਂ ਕਰਦਾ ਕੀ। ਸ਼ਬਦ ਦੱਸਦੇ ਆ ਸੋ ਕੁ ਮੰਦਾ ਆਖੀਐ, ਇਹਨੂੰ ਮੰਦਾ ਨਾ ਕਵੀਂ, ਤੈਨੂੰ ਮੈਂ ਦੱਸ ਦਿੱਤਾ ਹੀ ਬਾਰੇ। ਸ਼ਬਦ ਬੜੇ ਸਖਤ ਹੈ।
ਇਹ ਕੁਛ ਇਹ ਕੋਈ ਐਵੇਂ ਇਸ ਇਸ ਤਰ੍ਹਾਂ ਸ਼ਬਦ ਨਹੀਂ ਆਏ, ਇਹ ਸਪੈਸ਼ਲ ਇਹ ਸਪੈਸ਼ਲ ਬੀਬੀ ਵਾਸਤੇ ਆਏ, ਉਹਦੀ ਸ਼ਾਨ ਨੂੰ ਉੱਚਾ ਕਰਨ ਵਾਸਤੇ ਆਏ। ਕਿਉਂਕਿ ਜਦੋਂ ਕਿਸੇ ਦੀ ਸ਼ਾਨ, ਜਦੋਂ ਕਿਸੇ ਦਾ ਮਕਾਮ ਦਾ ਪਤਾ ਹੀ ਨਾ ਹੋਵੇ। ਵੀ ਦੇਖੋ, ਮੇਰੀ ਗੱਲ ਸੁਣੋ, ਇੱਕ ਸਫਾ ਵਾ, ਇੱਕ ਵਰਕਾ ਵਾ, ਇੱਕ ਵਰਕਾ ਤੇ ਵਰਕਾ ਹੀ ਹੈ ਨਾ, ਇੱਕ ਉਹ ਹੈਗਾ ਕਾਗਜ਼ ਹੈ। ਕਾਗਜ਼ ਦੇ ਉੱਤੇ ਜਾਪਜੀ ਸਾਹਿਬ ਲਿਖ ਦਵੋ ਤੇ ਉਹਦੀ ਸ਼ਾਨ ਵੱਧ ਜਾਏਗੀ। ਸਿੱਖ ਕਦੀ ਵੀ ਉਹਨੂੰ ਥੱਲੇ ਉਹਦੀ ਬੇਅਦਬੀ ਨਹੀਂ ਕਰੇਗਾ। ਕਿਉਂ? ਕਿਉਂਕਿ ਉਹਦਾ ਮਕਾਮ ਬਣ ਗਿਆ ਇੱਕ, ਉਹਦਾ ਇੱਕ ਰੁਤਬਾ ਬਣ ਗਿਆ। ਜਦੋਂ ਰੁਤਬਾ ਬਣ ਜਾਵੇ ਨਾ, ਜਦੋਂ ਉਹਦਾ ਮਕਾਮ ਬਣ ਜਾਵੇ ਨਾ, ਫਿਰ ਉਹਦੀ ਬੇਅਦਬੀ ਨਹੀਂ ਕੋਈ ਕਰਦਾ। ਹੁਣ ਪਤਾ ਚੱਲਦਾ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਜਿਹੜੀ ਹੁੰਦੀ ਸੀ ਨਾ, ਬੀਬੀਆਂ ਨੂੰ ਰਬੋਲਿਆ ਜਾਂਦਾ ਸੀ, ਬਲਾਤਕਾਰ ਕੀਤਾ ਜਾਂਦਾ ਸੀ, ਬੀਬੀਆਂ ਨੂੰ ਲੁੱਟਿਆ ਜਾਂਦਾ ਸੀਗਾ, ਬੀਬੀਆਂ ਨੂੰ ਉਹਨਾਂ ਦਾ ਹੱਕ ਨਹੀਂ ਸੀ ਦਿੱਤਾ ਜਾਂਦਾ। ਤੇ ਫਿਰ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਇੱਜ਼ਤ ਦੇਣ ਵਾਸਤੇ ਉਹਨਾਂ ਬੀਬੀਆਂ ਨੂੰ ਇੱਜ਼ਤ ਦਿੱਤੀ, ਉਹਨਾਂ ਨੂੰ ਇੱਕ ਐਦਾਂ ਦਾ ਮਕਾਮ ਦਿੱਤਾ, ਸੌ ਕੁ ਮੰਦਾ ਆਖਿਆ। ਇਹਨੂੰ ਮੰਦਾ ਨਹੀਂ ਉਹ ਕਹਿਣਾ, ਤੈਨੂੰ ਮੈਂ ਦੱਸ ਦਿੱਤਾ ਹੀ ਫੜ ਕੇ। ਮੁੰਡੇ ਨੂੰ ਮੰਦਾ ਕਹਿਣਾ। ਵਾਹ, ਮੁੰਡੇ ਦਾ ਮਕਾਮ ਥੱਲੇ ਤੇ ਕੁੜੀ ਦਾ ਮਕਾਮ ਉੱਤੇ, ਬਰਾਬਰ ਬਰੂਬਰ ਕੋਈ ਨਹੀਂ। ਹਾਂਜੀ, ਮੁਸਲਮਾਨਾਂ ਦੇ ਨਜ਼ਦੀਕ ਬੇਟੀ ਰਹਿਮਤ ਹੈ, ਜਿਹੜਾ ਭਰਾ ਹੈ ਉਹ ਥੱਲੇ ਹੈ, ਭੈਣ ਉੱਤੇ ਹੈ। ਹਾਂਜੀ, ਮਾਂ ਸਭ ਤੋਂ ਉੱਤੇ ਹੈ, ਬਰਾਬਰ ਬਰੂਬਰ ਕੋਈ ਨਹੀਂ। ਗੱਲ ਬੜੇ ਧਿਆਨ ਨਾਲ ਸੁਣਿਓ ਇਹ ਵੀ, ਇਹ ਇਸ ਚੀਜ਼ ਨੂੰ ਸਮਝ ਲਵੋ ਜ਼ਰਾ। ਸਾਡੇ ਨਬੀ ਦੇ ਕੋਲ ਇੱਕ ਸਹਾਬੀ ਆਇਆ, ਫਰਮਾਇਆ, ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ, ਸਭ ਤੋਂ ਬਹੁਤੇ ਸਭ ਤੋਂ ਬਹੁਤਾ ਮੇਰੇ ਉੱਤੇ ਹੱਕ ਕਿਹਦਾ? ਫਰਮਾਇਆ, ਤੇਰੀ ਮਾਂ ਦਾ। ਫਰਮਾਇਆ, ਫੇਰ ਕਿਹਦਾ? ਫਰਮਾਇਆ, ਫੇਰ ਤੇਰੀ ਮਾਂ ਦਾ। ਫਰਮਾਇਆ, ਫੇਰ ਕਿਹਦਾ? ਫਰਮਾਇਆ, ਫੇਰ ਤੇਰੀ ਮਾਂ ਦਾ। ਫਰਮਾਇਆ, ਫੇਰ ਯਾ ਰਸੂਲ ਅੱਲਾਹ ਫੇਰ ਕਿਹਦਾ? ਫਰਮਾਇਆ, ਫੇਰ ਤੇਰੇ ਬਾਪ ਦਾ। ਤਿੰਨ ਦਰਜੇ ਮਾਂ ਦਾ, ਇੱਕ ਦਰਜਾ ਬਾਪ ਦਾ। ਕਿਉਂ, ਕਿਸ ਤਰ੍ਹਾਂ ਦੱਸੇ ਹੁਣ ਮੁਸਲਮਾਨ ਵੀ ਢਿੱਡ 'ਚ ਪਾਲੇ ਮਾਂ, ਦੁੱਖ ਦਰਦ ਤਕਲੀਫ ਸਭ ਕੁਝ ਬਰਦਾਸ਼ਤ ਕਰੇ ਮਾਂ, ਤੇ ਕਹਿੰਦੇ ਹੋ ਕਿ ਬਰਾਬਰੀ ਦੇ ਦਿਓ। ਕਿਉਂ, ਕਾਹਦੀ ਗੱਲੋਂ? ਕਦੀ ਬਰਾਬਰੀ ਨਹੀਂ ਹੋ ਸਕਦੀ। ਫਰਮਾਇਆ, ਮਾਂ ਦੇ ਪੈਰਾਂ ਥੱਲੇ ਜੰਨਤ ਹੈ, ਮਾਂ ਸਭ ਤੋਂ ਉੱਤੇ ਮਕਾਮ ਹੈ, ਫਿਰ ਪਿਓ ਦਾ ਮਕਾਮ ਹੈ, ਫਿਰ ਭੈਣ ਦਾ ਮਕਾਮ ਹੈ, ਰਹਿਮਤ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਹੈ ਕਿ ਇਹਨੂੰ ਮੰਦਾ ਨਹੀਂ ਕਹਿਣਾ, ਸੌ ਕੁ ਮੰਦਾ ਆਖੀਏ, ਸ਼ਬਦ ਆ ਗਿਆ ਸਪੈਸ਼ਲ, ਇਹਨੂੰ ਮੰਦਾ ਨਹੀਂ ਕਹਿਣਾ। ਮੁੰਡੇ ਵਾਸਤੇ ਕੋਈ ਨਹੀਂ ਆਇਆ, ਭਾਵੇਂ ਕਹਿਣਾ ਹੀ ਤੇ ਕਹਿ ਲੈ, ਜੋ ਮਰਜ਼ੀ ਕਰਨਾ ਹੀ ਤੇ ਕਰ ਲੈ, ਮੁੰਡਾ ਉੱਥੇ ਦਾ ਉੱਥੇ ਹੀ। ਹਾਂਜੀ, ਹੁਣ ਮੈਂ ਥੋੜਾ ਜਿਹਾ ਇਸ ਤੋਂ ਅੱਗੇ ਗੱਲ ਸੁਣਾਵਾਂ, ਗੱਲ ਬੜੇ ਧਿਆਨ ਨਾਲ ਸੁਣਿਓ ਜਰਾ। ਹੂੰ ਉਸ ਤੋਂ ਬਾਅਦ ਫਿਰ ਮੁੰਡੇ ਦਾ ਜਦੋਂ ਵਿਆਹ ਹੁੰਦਾ ਨਾ, ਮੁੰਡੇ ਦਾ ਜਦੋਂ ਵਿਆਹ ਹੁੰਦਾ ਨਾ, ਮੁੰਡੇ ਨੇ ਫਿਰ ਸਿਸਟਮ ਚਲਾਉਣਾ ਹੁੰਦਾ। ਜਦੋਂ ਸਿਸਟਮ ਚਲਾਉਣਾ ਹੁੰਦਾ ਨਾ, ਉੱਥੇ ਵੀ ਬਰਾਬਰੀ ਬਰੂਬਰੀ ਕੋਈ ਨਹੀਂ। ਬਾਬੇ ਨਾਨਕ ਨੇ ਉੱਥੇ ਫਿਰ ਮੁੰਡੇ ਨੂੰ ਫਿਰ ਐਦਾਂ ਦੀ ਬਰਾਬਰੀ ਦਿੱਤੀ ਆ, ਆਏ ਹਾਏ ਹਾਏ ਹਾਏ, ਐਦਾਂ ਦੀ ਬਰਾਬਰੀ ਦਿੱਤੀ ਹੈ ਕਿ ਬਾਬਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਗੁਰੂ ਤੱਕ ਜਿਨ੍ਹਾਂ ਨੇ ਵੀ ਸਿਸਟਮ ਚਲਾਇਆ, ਜਿਨ੍ਹਾਂ ਨੇ ਵੀ ਸਿਸਟਮ ਚਲਾਇਆ, ਦੱਸੋ ਮੈਨੂੰ ਜ਼ਰਾ, ਬੀਬੀਆਂ ਆਏ ਕਿ ਬੰਦੇ ਆਏ? ਵਲੀ ਪੈਗੰਬਰ ਇੱਕ ਲੱਖ ਚੌਵੀ, ਹਜ਼ਰਤ ਆਦਮ ਅਲੈਹਿਸਲਾਮ ਤੋਂ ਲੈ ਕੇ ਸਾਡੇ ਨਬੀ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਤੱਕ ਬੰਦੇ ਆਏ ਆ ਕਿ ਬੀਬੀਆਂ ਆਈਆਂ? ਦੱਸੋ ਮੈਨੂੰ ਜ਼ਰਾ, ਸਿਸਟਮ ਚਲਾਉਣ ਵਾਸਤੇ। ਕਿਉਂਕਿ ਸਿਸਟਮ ਚੱਲਦਾ ਹੀ ਇੱਕ ਦੇ ਨਾਲ ਹੈ, ਬਰਾਬਰੀ ਦੋ ਦੇ ਨਾਲ ਸਿਸਟਮ ਚੱਲਦਾ ਹੀ ਨਹੀਂ ਹੈ। ਇਹਨਾਂ ਕੋਲੋਂ ਪੁੱਛੋ, ਕਦੀ ਇੱਕ ਬੈਂਕ ਦੇ ਦੋ ਮੈਨੇਜਰ ਦੇਖੇ ਆ? ਨਹੀਂ ਦੇਖੇ। ਉਹ ਕਦੀ ਇੱਕ ਮੁਲਕ ਦੇ ਦੋ ਵਜ਼ੀਰ ਆਜ਼ਮ ਦੇਖੇ ਆ? ਨਹੀਂ ਦੇਖੇ। ਫਰਾਡ ਕਰਦੇ, ਇਹਨੂੰ ਕਹਿੰਦੇ ਊਂਚ ਨੀਚ, ਕਿ ਮੈਂ ਇੱਕ ਰਵਾਂਗਾ ਤੇ ਤੁਹਾਨੂੰ ਮੈਂ ਦੋ, ਤੁਹਾਨੂੰ ਇਦਾਂ ਹੀ ਮਰਾਵਾਂਗਾ। ਲਾਨਤੀ। ਸੋ ਜਿਹੜੀ ਚੀਜ਼ ਉੱਤੇ ਹੈ ਉਹ ਉੱਤੇ ਹੈ, ਉਹਨੂੰ ਆਪਾਂ ਥੱਲੇ ਨਹੀਂ ਕਰ ਸਕਦੇ। ਉਹਨੂੰ ਥੱਲੇ ਕਰਾਂਗੇ ਤੇ ਸ਼ੈਤਾਨ ਹੈ। ਇਹਨੂੰ ਇਹਨੂੰ ਕਹਿੰਦੇ, ਦੇਖੋ ਮੇਰੀ ਗੱਲ ਸੁਣੋ, ਇੱਕ ਮੈਂ ਗੱਲ, ਮੈਂ ਮੁਸਲਮਾਨ ਨਾ, ਮੈਂ ਗੱਲ ਬੜੀ ਸਿੱਧੀ ਸਾਫ਼ ਕਰਨ ਲੱਗਾ। ਕੋਈ ਵੀ ਬੰਦਾ, ਭਾਵੇਂ ਤੁਹਾਡਾ ਕੋਈ ਰਿਸ਼ਤੇਦਾਰ ਹੈ ਸਿੱਖੋ, ਕੋਈ ਵੀ ਹੈ, ਵਾਹਿਗੁਰੂ ਜੀ ਦਾ ਖਾਲਸਾ ਦੇ ਉੱਤੇ ਗੱਲ ਕਰੇ ਨਾ, ਵਾਹਿਗੁਰੂ ਜੀ ਦਾ ਖਾਲਸਾ ਕੀ ਹੈ? ਸਾਹ ਮੈਨੂੰ ਕਿਹਨੇ ਦਿੱਤਾ? ਉਸ ਮਾਲਕ ਨੇ ਦਿੱਤਾ, ਇਹ ਖਾਲਸ ਹੈ। ਦੂਜਾ ਕੋਈ ਵੀ ਇਸ ਸਾਹ ਵਰਗਾ ਸਾਹ ਨਹੀਂ ਬਣਾ ਸਕਦਾ। ਅੱਖਾਂ ਕਿਹਨੇ ਦਿੱਤੀਆਂ? ਉਸ ਮਾਲਕ ਨੇ ਦਿੱਤੀਆਂ। ਇਹ ਤਅੱਲਕ ਬਣ ਗਿਆ ਵਾਹਿਗੁਰੂ ਜੀ ਦੇ ਖਾਲਸੇ ਨਾਲ। ਚੰਦ ਕਿਹਨੇ ਬਣਾਇਆ? ਸੂਰਜ ਕਿਹਨੇ ਬਣਾਇਆ? ਸਿਸਟਮ ਚਲਾਉਣ ਵਾਲਾ ਇੱਕ ਹੈ, ਇੱਕੋ ਹੀ ਮਾਲਕ ਹੈ। ਜਿਹਨੇ ਜੋ ਕੁਝ ਕੀਤਾ ਨਾ, ਉਹ ਉਹਨੇ ਕੀਤਾ। ਇਹ ਹੈ ਵਾਹਿਗੁਰੂ ਜੀ ਦਾ ਖਾਲਸਾ। ਕੋਈ ਵੀ ਰਿਸ਼ਤੇਦਾਰ, ਕੋਈ ਵੀ ਬੀਬੀ, ਕੋਈ ਵੀ ਜਨਾਨੀ, ਕੋਈ ਵੀ ਹੈ, ਕੋਈ ਵੀ ਵਾਹਿਗੁਰੂ ਜੀ ਦੇ ਖਾਲਸੇ ਤੇ ਗੱਲ ਕਰੇ ਨਾ, ਉਹ ਸ਼ੈਤਾਨ ਹੈ, ਉਹ ਸ਼ੈਤਾਨ ਹੈ। ਤੇ ਕੋਈ ਵਾਹਿਗੁਰੂ ਜੀ ਦੇ ਖਾਲਸੇ ਦੇ ਉੱਤੇ ਵੱਟੇ ਵੀ ਖਾ ਲਵੇ, ਕੋਈ ਵਾਹਿਗੁਰੂ ਜੀ ਦੇ ਖਾਲਸੇ ਦੇ ਉੱਤੇ ਸਭ ਕੁਝ ਕਰ ਲਵੇ, ਉਫ ਨਾ ਕਰੇ। ਬਾਬਾ ਗੁਰੂ ਨਾਨਕ ਸਾਹਿਬ ਜੀ ਨੂੰ ਲੋਕਾਂ ਨੇ ਵੱਟੇ ਵੀ ਮਾਰੇ, ਪਰ ਉਫ ਤੱਕ ਨਹੀਂ ਕੀਤਾ, ਓਏ ਤੱਕ ਨਹੀਂ ਕੀਤਾ, ਤੂੰ ਮੈਨੂੰ ਵੱਟੇ ਕਿਉਂ ਮਾਰੇ ਭਾਈ? ਹਾਏ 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 ਹਾਏ। ਉਹ ਦੱਸੋ ਫਿਰ ਉਹ ਬੰਦਾ ਕੌਣ ਹੈ? ਦੱਸੋ ਫਿਰ ਉਹ ਕੀ ਹੈ? ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ, ਇਹਨੂੰ ਸਮਝੋ। ਵਾਹਿਗੁਰੂ ਜੀ ਦਾ ਖਾਲਸਾ ਕੀ ਸੀ? ਇੱਕ ਮਕਾਮ ਸੀ। ਮਾਂ ਸਭ ਤੋਂ ਉੱਤੇ ਸੀ, ਪਿਓ ਸੀ, ਫਿਰ ਭੈਣ ਸੀ, ਫਿਰ ਆਪ ਸੀ। ਇਹਦਾ ਤਅੱਲਕ ਕਿਹਦੇ ਨਾਲ ਹੈ? ਵਾਹਿਗੁਰੂ ਜੀ ਦੇ ਖਾਲਸੇ ਨਾਲ। ਇਹ ਮਕਾਮ ਕਿਹਨੇ ਦਿੱਤਾ? ਉਸ ਮਾਲਕ ਨੇ ਦਿੱਤਾ। ਹੁਣ ਜਦੋਂ ਵਿਆਹ ਕੀਤਾ ਨਾ, ਇਹ ਆਪਣੀ ਮਰਜ਼ੀ ਦੇ ਨਾਲ ਹੈ, ਇਹਦਾ ਤਅੱਲਕ ਆ ਗਿਆ ਵਾਹਿਗੁਰੂ ਜੀ ਦੀ ਫਤਿਹ ਦੇ ਨਾਲ।
ਫਤਿਹ ਉਦੋਂ ਹੁੰਦੀ ਹੈ ਜਦੋਂ ਵਾਹਿਗੁਰੂ ਜੀ ਦਾ ਖਾਲਸਾ ਹੋਏਗਾ। ਹੁਣ ਇੱਥੇ ਪਿਓ ਬਣ ਗਿਆ, ਸਿਸਟਮ ਚਲਾਉਣਾ ਸੀਗਾ। ਜਦੋਂ ਸਿਸਟਮ ਆਏ ਹਾਏ, ਹੁਣ ਮੈਂ ਗੱਲ ਕਰਨ ਲੱਗਾ ਇੱਕ, ਪਤਾ ਨਹੀਂ ਕਿਸੇ ਨੂੰ ਬਰਦਾਸ਼ਤ ਹੋਵੇ ਕਿ ਨਾ ਹੋਵੇ, ਮੁਸਲਮਾਨ ਸੱਚੀ ਤੇ ਸਿੱਧੀ ਸਾਫ਼ ਗੱਲ ਕਰਨ ਲੱਗਾ ਹੁਣ। ਵਾਹਿਗੁਰੂ ਜੀ ਦੀ ਫਤਿਹ ਉਦੋਂ ਹੁੰਦੀ ਹੈ ਜਦੋਂ ਵਾਹਿਗੁਰੂ ਜੀ ਦਾ ਖਾਲਸਾ ਹੋਏਗਾ। ਵਾਹਿਗੁਰੂ ਜੀ ਦਾ ਖਾਲਸਾ ਕੀ ਕਹਿੰਦਾ ਵੈ ਕਿ ਤੂੰ ਇਨਸਾਫ ਕਰ, ਬਰਾਬਰੀ ਕਰ, ਜਿਹਦਾ ਜੋ ਮਕਾਮ ਹੈ ਉਹਦੇ ਮਕਾਮ ਨੂੰ ਸਮਝ। ਜਿਹੜਾ ਬੰਦਾ ਬੀਬੀ ਦੇ ਆਪਣੀ ਜਨਾਨੀ ਦੇ ਕਹਿਣ ਦੇ ਉੱਤੇ ਆਪਣੀ ਮਾਂ ਨੂੰ ਬਾਹਰ ਕੱਢੇ ਨਾ, ਇਹਨੂੰ ਕਹਿੰਦੇ ਆ ਅੰਨੇ ਦਾ ਅੰਨਾ। ਜਿਹੜਾ ਜਿਹੜੇ ਜਿਹੜੀ ਆਪਣੀ ਮਾਂ ਦਾ ਸਕਾ ਨਹੀਂ ਬਣਿਆ, ਦੱਸੋ ਕਿਸੇ ਦਾ ਕੀ ਸਕਾ ਬਣੇਗਾ? ਜਿਹਦਾ ਮਕਾਮ ਸਭ ਤੋਂ ਉੱਤੇ, ਜਿਹੜਾ ਆਪਣੀ ਬੀਬੀ, ਜਿਹੜਾ ਆਪਣੀ ਜਨਾਨੀ ਦੇ ਕਹਿਣ ਦੇ ਉੱਤੇ, ਜਿਹੜਾ ਆਪਣੀ ਜਨਾਨੀ ਦੇ ਕਹਿਣ ਦੇ ਉੱਤੇ ਉਹ ਆਪਣੀ ਭੈਣ ਨੂੰ ਬਾਹਰ ਕੱਢ ਦੇਵੇ ਨਾ ਕਿ ਤੂੰ ਹੁਣ ਇੱਥੋਂ ਚੱਲ ਜਾ, ਤੂੰ ਮੇਰੀ ਜਨਾਨੀ ਨੂੰ ਕੀ ਕਹਿ ਦਿੱਤਾ ਈ, ਮੇਰੀ ਜਨਾਨੀ ਤਾਂ ਰੋਣ ਲੱਗ ਪਈ ਹੈ, ਹੈਂ ਤੈਨੂੰ ਕਿਹਨੇ ਕਿਹਾ ਤੂੰ ਇਹਨੂੰ ਏਦਾਂ ਗੱਲ ਕਹਿ? ਇਹਨੂੰ ਕਹਿੰਦੇ ਆ ਅੰਨੇ ਦਾ ਅੰਨਾ, ਇਹਨੂੰ ਕਹਿੰਦੇ ਆ ਗੁਲਾਮੀ। ਹਾਂਜੀ, ਇਹਨੂੰ ਕਹਿੰਦੇ ਆ ਗੁਲਾਮੀ। ਬਰਾਬਰੀ ਬਰੂਬਰੀ ਕੋਈ ਨਹੀਂ ਹੈ, ਜ਼ਿਹਨ ਚੋਂ ਕੱਢ ਦੋ ਸਿੱਖੋ। ਹੈਗੀ ਹੈ ਤੇ ਮੈਨੂੰ ਦਿਖਾਓ, ਦਲੀਲ ਮੰਗਦਾ ਮੁਸਲਮਾਨ। WhatsApp ਦਾ ਨੰਬਰ ਆਉਂਦਾ, ਦਿਖਾਓ ਜ਼ਰਾ, ਕੋਈ ਬਰਾਬਰੀ ਬਰੂਬਰੀ ਨਹੀਂ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆ ਦੋ ਸ਼ਬਦਾਂ ਦੀ ਤਾਕਤ ਨੂੰ ਸਮਝੋ, ਪਤਾ ਲੱਗੇਗਾ ਕਿੱਥੇ ਕੀ ਹੋਣ ਦਿਆ ਤੇ ਕਿਸ ਤਰ੍ਹਾਂ ਕੀ ਹੋਣ ਦਿਆ। ਹਰ ਇੱਕ ਚੀਜ਼ ਦਾ ਖੁਦ ਬਖੁਦ ਪਤਾ ਚੱਲੇਗਾ। ਆ ਬਲਤਕਾਰ ਹੋਇਆ ਹੁੰਦਾ ਨਾ ਕਿਸੇ ਮੁਸਲਮਾਨ ਮਮਾਲਕ ਦੇ ਵਿੱਚ, ਜਿੱਥੇ ਡਰ, ਜਿੱਥੇ ਖੌਫ, ਇਹਨਾਂ ਲਾਂਤ ਇਹਨਾਂ ਸ਼ੈਤਾਨਾਂ ਨੇ ਕਿਹਾ ਕਿ ਇਹ ਬੜੇ ਆਤੰਕਵਾਦੀ ਹੈ, ਇਹ ਉਦਾਂ ਹੀ ਭੁੰਨ ਕੇ, ਉੱਥੇ ਕੀ ਹੋਣਾ ਸੀਗਾ ਤੁਹਾਨੂੰ ਦੱਸਾਂ ਮੈਂ। ਚਲੋ ਇਹ ਵੀ ਸੁਣ ਲਵੋ। ਪਿਛਲੇ ਕੁਛ ਅਰਸੇ ਦੇ ਵਿੱਚ ਨਾ ਅਫਗਾਨਿਸਤਾਨ, ਜਿਹੜਾ ਅਫਗਾਨਿਸਤਾਨ ਹੈ, ਉੱਥੇ ਇੱਕ ਬੀਬੀ ਦੇ ਨਾਲ ਰੇਪ ਹੋਇਆ। ਗੱਲ ਬੜੇ ਧਿਆਨ ਨਾਲ ਸੁਣੋ। ਉੱਥੇ ਵੀ ਬੀਬੀ ਦੇ ਨਾਲ ਰੇਪ ਹੋਇਆ। ਉਹ ਸਰਕਾਰ ਆਈ ਸੀ ਮੁਜਾਹਿਦੀਨ ਦੀ, ਉਹਨਾਂ ਨੇ ਬੀਬੀ ਨੂੰ ਬੁਲਾਇਆ ਉੱਥੇ। ਬੀਬੀ ਨੂੰ ਬੁਲਾ ਕੇ ਕਿਹਾ ਕਿ ਤੂੰ ਚੀਕਾਂ ਵੀ ਮਾਰੀਆਂ ਸੀ? ਉਹਨੇ ਕਿਹਾ ਮੈਂ ਚੀਕਾਂ ਵੀ ਮਾਰੀਆਂ ਸੀ। ਉਹਨੇ ਕਿਹਾ ਫੇਰ ਮਾਰ। ਉਹਨੇ ਚੀਕਾਂ ਮਾਰੀਆਂ, ਚਾਰੋਂ ਪਾਸੋਂ ਉਹਨਾਂ ਨੇ ਆਪਣੇ ਜਿਹੜੇ ਸੀ ਨਾ ਅਫਗਾਨੀ ਭੇਜ ਦਿੱਤੇ, ਤਾਲਿਬਾਨ, ਅਫਗਾਨ ਤਾਲਿਬਾਨ ਉਹ ਭੇਜ ਦਿੱਤੇ। ਜਿੱਥੇ ਤੱਕ ਉਹਨਾਂ ਕਿਹਾ ਚੀਕਾਂ ਦੀ ਆਵਾਜ਼ ਆਵੇ ਨਾ ਉੱਥੇ ਖਲੋ ਜਾਣਾ। ਉੱਥੇ ਤੱਕ ਖਲੋਤੇ ਆ। ਉਸ ਦਾਇਰੇ ਦੇ ਅੰਦਰ ਅੰਦਰ ਜਿੰਨੇ ਵੀ ਬੰਦੇ ਸੀ ਨਾ, ਜਿੰਨੇ ਵੀ ਉੱਥੇ ਘਰ ਸੀ, ਜਿੰਨੇ ਵੀ ਬੰਦੇ, ਸਾਰੇ ਹੀ ਘੇਰ ਕੇ ਵਿੱਚ ਮੈਦਾਨ ਦੇ ਲਿਆਂਦੇ। ਉਹਨਾਂ ਕਿਹਾ ਦੱਸੋ ਬੰਦਾ ਕਿਹੜਾ ਵੈ, ਐਦਾਂ ਨਹੀਂ ਹੋ ਸਕਦਾ ਕਿ ਤੁਹਾਨੂੰ ਪਤਾ ਹੀ ਨਾ ਹੋਵੇ। ਹੁਣ ਜੇ ਜੇ ਦੱਸ ਦਵੋ ਚੰਗੀ ਗੱਲ, ਨਹੀਂ ਤੇ ਸਾਰਿਆਂ ਨੂੰ ਗੋਲੀ ਮਾਰੋ ਤੇ ਸਭ ਨੂੰ ਉਡਾਓ। ਇਹਨਾਂ ਦਾ ਇਸ ਧਰਤੀ ਦੇ ਉੱਤੇ ਰਹਿਣ ਦਾ ਕੋਈ ਫਾਇਦਾ ਹੀ ਕੋਈ ਨਹੀਂ। ਇਹਨਾਂ ਦੇ ਹੁੰਦਿਆਂ ਬੀਬੀ ਦੇ ਨਾਲ ਐਦਾਂ ਹੋ ਜਾਵੇ, ਜਿਹਦਾ ਮਕਾਮ ਹੈ ਕਿ ਰਹਿਮਤ ਹੈ, ਇਹ ਰਹਿਮਤ ਇੱਥੇ ਇੱਥੇ ਜਿਹੜਾ ਮਹਿਮਾਨ ਹੁੰਦਾ ਨਾ, ਉਹਨੂੰ ਅਮਰੀਕਾ ਵੀ ਹੱਥ ਪਾਵੇ ਨਾ ਤਾਂ ਉਹਦੇ ਨਾਲ ਲੜਾਈ ਕੀਤੀ ਜਾਂਦੀ ਹੈ, ਤੇ ਜਿਹੜੀ ਰਹਿਮਤ ਬੀਬੀ ਹੈ ਤੇ ਉਹਦੇ ਨਾਲ ਐਦਾਂ ਬਲਾਤਕਾਰ ਹੋ ਜਾਂਦਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਆਵਾਮ ਨੂੰ ਵੱਟੇ ਮਾਰ ਮਾਰ ਕੇ ਮਾਰ ਦਿੰਦੀ ਹੈ। ਇਹ ਨਿਜ਼ਾਮ ਹੈ ਇਸਲਾਮ ਦਾ, ਇਹ ਕਾਨੂੰਨ ਹੈ, ਸ਼ਰੀਅਤ ਦਾ ਨਿਜ਼ਾਮ ਹੈ, ਕੋਈ ਮਜ਼ਾਕ ਨਹੀਂ ਹੈ। ਇਹਨਾਂ ਨੂੰ ਡਰ ਹੈ, ਇਹਨਾਂ ਨੂੰ ਬੜਾ ਖੌਫ ਹੈ। ਇਸੇ ਤਰ੍ਹਾਂ ਇਹਨਾਂ ਨੂੰ ਖਾਲਸੇ ਰਾਜ ਤੋਂ ਬੜਾ ਡਰ ਹੈ, ਬੜਾ ਖੌਫ ਹੈ ਇਹਨਾਂ ਨੂੰ। ਸੋ ਜੋ ਕੁਛ ਮਰਜ਼ੀ ਕਰ ਲੈਣ, ਇਹ ਮਾਲਕ ਦਾ ਸਿਸਟਮ ਹੈ। ਜਿਹੜੀ ਕੌਮ ਹੱਕ ਤੇ ਹੈ, ਜਿਹੜੀ ਕੌਮ ਸਰਬੱਤ ਦੇ ਭਲੇ ਵਾਲੀ ਕੌਮ ਹੈ, ਉਹ ਕੌਮ ਦਾ ਰਸਤਾ ਤੰਗ ਵੀ ਕਰਨਾ ਚਾਹਣ ਤੇ ਉਹ ਤੰਗ ਨਹੀਂ ਕਰ ਸਕਦੇ। ਪੂਰਾ ਮੀਡੀਆ, ਪੂਰੀਆਂ ਤਾਕਤਾਂ ਜੋ ਕੁਛ ਮਰਜ਼ੀ ਕਰ ਲੈਣ। ਤੇ ਜਿਹੜਾ ਬੇਇਨਸਾਫੀ ਕਰਦਾ, ਜਿਹੜਾ ਮਸਜਿਦ ਢਾਹ ਕੇ ਉੱਤੇ ਮੰਦਰ ਬਣਾਉਂਦਾ, ਸਿੱਖੋ ਤੁਸੀਂ ਉਦੋਂ ਹਾਂ ਦਾ ਨਾਰਾ ਮਾਰ ਕੇ ਪੂਰੀ ਦੁਨੀਆ ਨੂੰ ਦੱਸ ਦਿੱਤਾ ਸੀਗਾ ਕਿ ਸਿੱਖ ਕੌਮ ਕੌਣ ਹੈ। ਹਾਂਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਖਾਮੋਸ਼ੀ ਇਖਤਿਆਰ ਕੀਤੀ ਸੀ, ਖਾਮੋਸ਼ੀ ਇਖਤਿਆਰ ਕਰਕੇ ਦੱਸਤਾ ਸੀ ਹੱਕ ਦੇ ਨਾਲ ਹੈ, ਕਿਉਂਕਿ ਤੀਸਰਾ ਦਰਜਾ ਹੈ ਜ਼ੁਲਮ ਦੇ ਖਿਲਾਫ ਲੜਨ ਦਾ, ਇਹ ਤੀਜਾ ਤਰੀਕਾ ਹੈ। ਉਹ ਦੱਸਿਆ ਸੀਗਾ, ਉਹਦੀ ਵਜ੍ਹਾ ਤੋਂ ਫਿਰ ਸਿੱਖਾਂ ਨੂੰ ਹੁਣ ਦੇਖੋ, ਹੁਣ ਹੁਣ ਜੰਗ ਪੈ ਗਈ ਹੈ ਇਹਨਾਂ ਦੇ ਤਖਤਾਂ ਦੇ ਨਾਲ। ਹਾਂਜੀ, ਹੁਣ ਇਹਨਾਂ ਨੂੰ ਆਪਣੇ ਤਖਤ ਤੇ ਤੋਂ ਬੜਾ ਖਤਰਾ ਹੈ, ਬਹੁਤ ਖਤਰਾ ਹੈ, ਕਿਉਂਕਿ ਕੋਈ ਵੀ ਤਖਤ ਉੱਠੇਗਾ ਪੂਰੀ ਦੁਨੀਆ ਦੇ ਮੁਸਲਮਾਨ ਉਸ ਤਖਤ ਦੇ ਨਾਲ ਖਲੋਣਗੇ। ਸਿੱਧੀ ਸਾਫ਼ ਗੱਲ ਹੈ, ਕਿਉਂਕਿ ਇਹਨਾਂ ਦੇ ਤਖਤ ਨੇ ਗਲਤ ਫੈਸਲਾ ਕੀਤਾ ਸੀ। ਹਾਂਜੀ, ਸੋ ਜੰਗ ਦਾ ਤਰੀਕਾ ਵੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੋਚ ਤੇ ਚੱਲਣ ਵਾਲੇ ਮੁਸਲਮਾਨ ਹੈ। ਹਾਂਜੀ, ਜਿਹੜੇ ਜਿਹੜੇ ਮੁਸਲਮਾਨ ਨੇ ਦੇਖਿਆ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇਸ ਤਰ੍ਹਾਂ ਚੱਲਣ ਦੇ ਸੋਚ ਤੇ ਚੱਲਣ ਦੇ, ਉਹਨੇ ਕਿਹਾ ਪਰਾਂ ਜਾਓ, ਹੁਣ ਸਾਡਾ ਹੀ ਗੁਰੂ ਹੈ। ਇੱਕ ਇੱਕ ਕੰਮ ਤੇ ਮੁਸਲਮਾਨਾਂ ਨੂੰ ਕਰਨਾ ਚਾਹੀਦਾ ਸੀਗਾ ਤੇ ਇਹ ਗੁਰੂ ਸਿੱਖਾਂ ਦਾ ਗੁਰੂ ਕਰਨ ਦੇ ਆ, ਤੇ ਸਿੱਖਾਂ ਦੇ ਗੁਰੂ ਨੇ ਵੀ ਫਿਰ ਐਸ ਐਸ ਤਰੀਕੇ ਨਾਲ ਕੀਤਾ। ਓਏ ਹੋਏ ਹੋਏ ਹੋਏ, ਬੱਚੇ ਨੇ ਛੋਟੇ ਸਾਹਿਬਜ਼ਾਦੇ ਦਾ ਤਰੀਕਾ ਚੈੱਕ ਕਰੋ, ਅੰਦਰ ਹੈ ਦਾਖਲ ਹੋਏਗਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਓਏ ਹਯਾ ਨੂੰ ਹੱਥ ਮਾਰ, ਤੈਨੂੰ ਸਾਹ ਦਿੱਤਾ ਹੀ ਉਸ ਮਾਲਕ ਨੇ ਦਿੱਤਾ ਹੀ ਆ, ਤੈਨੂੰ ਜੋ ਕੁਛ ਦਿੱਤਾ ਨਾ ਉਸ ਮਾਲਕ ਨੇ ਦਿੱਤਾ ਵੈ, ਤੇ ਉਸ ਮਾਲਕ ਦਾ ਸ਼ੁਕਰ ਅਦਾ ਕਰ। ਇਹ ਆਪਣੇ ਹੱਥੀਂ ਅਸੀਂ ਰੋੜ ਕੇ ਆਏ ਯੂ, ਤੇ ਹੁਣ ਉਸ ਮਾਲਕ ਦਾ ਸਿਸਟਮ ਜੋ ਉਸ ਮਾਲਕ ਜੇ ਅਗਰ ਦੇਣ ਤਖਤ ਉਸ ਮਾਲਕ ਨੇ ਦਿੱਤਾ ਨਾ, ਇੱਥੇ ਇਨਸਾਫ ਵੀ ਉਸ ਮਾਲਕ ਦਾ ਕਰ। ਇਹਨੂੰ ਕਹਿੰਦੇ ਵਾਹਿਗੁਰੂ ਜੀ ਦੀ ਫਤਿਹ। ਕਿਉਂਕਿ ਸ਼ੈਤਾਨ ਬੜਾ ਖੁਸ਼ ਹੁੰਦਾ ਬੀਬੀਆਂ ਨੂੰ ਰਲਾ ਕੇ। ਮਾਤਾ ਗੁਜਰ ਕੌਰ ਜੀ, ਇਹ ਬੀਬੀਆਂ ਨੂੰ ਏਦਾਂ ਬੜਾ ਖੁਸ਼ ਹੁੰਦਾ ਏ, ਇਹ ਪਰੋਲਾਂ ਬਲਾਤਕਾਰੀਆਂ ਨੂੰ ਪਰੋਲਾਂ ਦੇ ਦੇ ਕੇ ਬੜਾ ਖੁਸ਼ ਹੁੰਦਾ ਸ਼ੈਤਾਨ। ਮਸਜਿਦਾਂ ਢਾਹ ਕੇ ਸ਼ੈਤਾਨ ਬੜਾ ਖੁਸ਼ ਹੁੰਦਾ।
ਇਹਨੂੰ ਕਹਿੰਦੇ ਆ ਕਾਫਰ। ਹੈਂ, ਹੁਣ ਕਾਫਰ ਦੱਸਾਂ, ਹੁਣ ਹੁਣ ਮੈਂ ਕਾਫਰ ਦੱਸਾਂ ਕੌਣ ਹੈ? ਸੋ ਬਹਰਹਾਲ ਜਿਹੜੀ ਇਹਨਾਂ ਨੇ ਇਹ ਗੱਲ ਕੀਤੀ ਹੈ ਕਿ ਹਰ ਘਰ ਦਾ ਮਾਸ਼ਰਾ ਕਿੱਧਰ ਨੂੰ ਜਾਂਦਿਆ ਵਾ, ਮੈਂ ਅਗਲੀ ਵੀਡੀਓ ਮੈਂ ਸਪੈਸ਼ਲ ਇੱਕ ਵੀਡੀਓ ਦੇ ਵਿੱਚ ਮੈਂ ਦੱਸਾਂਗਾ ਕਿ ਖਾਲਸਾ ਰਾਜ, ਖਾਲਸਾ ਜਿਹੜਾ ਵਾ ਇਹ ਕਿਸ ਤਰ੍ਹਾਂ ਆਏਗਾ। ਹਾਂਜੀ, ਇਹ ਮੈਂ ਕਹਿੰਦਾ ਅਗਲੀ ਵੀਡੀਓ ਬੜੀ ਇੰਪੋਰਟੈਂਟ ਹੈ ਤੇ ਜਿਹੜਾ ਬੰਦਾ ਉਸ ਵੀਡੀਓ ਨੂੰ ਸੁਣ ਗਿਆ, ਬਸ ਮੇਰਾ ਚੈਲੰਜ ਹੈ, ਜਿਹੜਾ ਬੰਦਾ ਉਸ ਵੀਡੀਓ ਨੂੰ ਸੁਣ ਗਿਆ, ਉਹਦੇ ਉੱਤੇ ਅਮਲ ਕਰ ਗਿਆ, ਹਾਂਜੀ, ਫਿਰ ਸਿੱਖਾਂ ਦੀ ਤਾਕਤ ਦੇਖੋ ਤੁਸੀਂ ਕੈਸੀ ਤਾਕਤ ਹੁੰਦੀ ਹੈ। ਉਸ ਚੀਜ਼ ਤੋਂ ਇਹਨਾਂ ਨੂੰ ਡਰ ਹੈ, ਉਸ ਚੀਜ਼ ਤੋਂ ਇਹਨਾਂ ਨੂੰ ਖੌਫ ਹੈ। ਸੋ ਬੀਬੀ ਹੈ, ਬਲਾਤਕਾਰ ਹੋਇਆ ਵੈ, ਸ਼ੈਤਾਨੀਅਤ ਦਾ ਰਾਜ ਹੈ, ਲੇਕਿਨ ਇੱਕ ਵਕਤ ਆਏਗਾ ਤਖਤ ਦੇ ਉੱਤੇ ਖਾਲਸਾ ਖਾਲਸਾ ਫੌਜ ਆਏਗੀ। ਹੁਣ ਇਸਲਾਮ ਖਾਲਸਾ ਫੌਜ, ਖਾਲਸਾ ਰਾਜ ਦੇ ਬਾਰੇ ਕੀ ਸੋਚਦਾ ਵੈ, ਇਹ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਕਿ ਖਾਲਸਾ ਰਾਜ ਦੀ ਸਪੋਰਟ ਕਰੇਗਾ ਕਿ ਮੁਖਾਲਫਤ ਕਰੇਗਾ। ਹਾਂਜੀ, ਬਾਕੀ ਜੋ ਮੈਂ ਆਪਣੀ ਮੁਸਲਮਾਨ ਦੀ ਨਜ਼ਰ ਵਿੱਚ ਜੋ ਮੈਂ ਸਮਝਦਾ ਸੀ ਉਹ ਤੁਹਾਨੂੰ ਦੱਸਦਾ। ਬਾਕੀ ਤੁਹਾਡਾ ਕੀ ਖਿਆਲ ਹੈ, ਤੁਹਾਡੀ ਕੀ ਰਾਏ ਹੈ, ਤੁਸੀਂ ਥੱਲੇ ਕਮੈਂਟ ਬਾਕਸ ਲਾਜ਼ਮੀ ਦੱਸੋ।